ਮੂਰਖ। ਜਿਵੇਂ ਚੌਕੀਦਾਰ ਨੂੰ ਰਾਤ ਲੰਬੀ ਲੱਗਦੀ ਹੈ, ਜਿਵੇਂ ਥੱਕੇ ਟੁੱਟੇ ਮੁਸਾਫਰ ਨੂੰ ਰਾਹ ਲੰਬੇ ਲੱਗਦੇ ਹਨ, ਉਸੇ ਤਰ੍ਹਾਂ ਆਪਣੇ ਮਾਰਗ ਤੋਂ ਭਟਕੇ ਮੂਰਖ ਨੂੰ ਜੀਵਨ ਮਰਨ ਦਾ ਗੇੜ ਵੀ ਅਮੁੱਕ ਲੱਗਦਾ ਹੈ। ਜੇ ਕਿਸੇ ਮਨੁੱਖ ਨੂੰ ਜੀਵਨ ਦੀ ਮਹਾਨ ਯਾਤਰਾ ਵਿੱਚ ਆਪਣੇ ਤੋਂ ਚੰਗੇ ਆਦਮੀ ਦਾ ਜਾਂ ਘੱਟੋ-ਘੱਟ ਆਪਣੇ ਵਰਗੇ ਆਦਮੀ ਦਾ ਸਾਥ ਨਹੀਂ ਮਿਲਦਾ, ਤਾਂ ਉਸ ਨੂੰ ਆਪਣੀ ਯਾਤਰਾ ਇਕੱਲੇ ਹੀ ਕਰਨ ਦੇਣੀ ਚਾਹੀਦੀ ਹੈ, ਕਿਉਂਕਿ ਕੋਈ ਮੂਰਖ ਇਸ ਯਾਤਰਾ ਵਿੱਚ ਉਸ ਦੀ ਮਦਦ ਨਹੀਂ ਕਰ ਸਕਦਾ। ਇਹ ਮੇਰੇ ਪੁੱਤਰ ਹਨ, ਇਹ ਮੇਰੀ ਜਾਇਦਾਦ ਹੈ, ਇਸ ਤਰ੍ਹਾਂ ਦੇ ਵਿਚਾਰਾਂ ਕਰਕੇ ਹੀ ਮੂਰਖ ਆਪਣੇ ਆਪ ਨੂੰ ਮੁਸੀਬਤ ਵਿੱਚ ਪਾਈ ਰੱਖਦਾ ਹੈ। ਉਹ ਤਾਂ ਆਪਣੇ ਆਪ ਦਾ ਵੀ ਮਾਲਕ ਨਹੀਂ ਹੈ, ਫਿਰ ਉਹ ਆਪਣੇ ਪੁੱਤਰ ਦਾ ਜਾਂ ਜਾਇਦਾਦ ਦਾ ਮਾਲਕ ਕਿਸ ਤਰ੍ਹਾਂ ਹੋ ਸਕਦਾ ਹੈ? ਜੇ ਕਿਸੇ ਮੂਰਖ ਨੂੰ ਆਪਣੀ ਮੂੜ੍ਹਤਾ ਜਾਂ ਮੂਰਖਤਾ ਦਾ ਅਹਿਸਾਸ ਹੋ ਜਾਂਦਾ ਹੈ, ਤਾਂ ਘੱਟੋ-ਘੱਟ ਇਸ ਅਹਿਸਾਸ ਦੇ ਬਣੇ ਰਹਿਣ ਦੌਰਾਨ ਉਸ ਨੂੰ ਸਿਆਣਾ ਕਿਹਾ ਜਾ ਸਕਦਾ ਹੈ। ਪਰ ਜੇ ਕੋਈ ਮੂਰਖ ਆਪਣੇ ਆਪ ਨੂੰ ਸਿਆਣਾ ਸਮਝਣ ਲੱਗੇ, ਤਾਂ ਉਸ ਨੂੰ ਅਸਲ ਮੂਰਖ ਕਿਹਾ ਜਾਂਦਾ ਹੈ। ਜੇ ਕੋਈ ਮੂਰਖ ਸਾਰੀ ਉਮਰ ਕਿਸੇ ਸਿਆਣੇ ਦੇ ਸੰਗ ਕਰਦਾ ਰਹੇ, ਤਾਂ ਵੀ ਉਹ ਸਿਆਣਪ ਦੇ ਮਾਰਗ ਨੂੰ ਸਮਝ ਨਹੀਂ ਸਕਦਾ, ਜਿਵੇਂ ਕੋਈ ਚਮਚਾ ਕਦੇ ਵੀ ਭੋਜਨ ਦੇ ਸੁਆਦ ਨੂੰ ਨਹੀਂ ਜਾਣ ਸਕਦਾ। ਪਰ ਜੇ ਕੋਈ ਮੂਰਖ ਇੱਕ ਪਲ ਲਈ ਵੀ ਸਿਆਣੇ ਸੰਗ ਵਿੱਚ ਸਜਗ ਤੇ ਚੇਤੰਨ ਹੋ ਕੇ ਦੇਖ ਲਵੇ, ਉਹ ਸਿਆਣਪ ਦੇ ਮਾਰਗ ਨੂੰ ਇੱਕਦਮ ਸਮਝ ਜਾਂਦਾ ਹੈ, ਜਿਵੇਂ ਜੀਭ ਭੋਜਨ ਦੇ ਸੁਆਦ ਨੂੰ ਜਾਣ ਲੈਂਦੀ ਹੈ। ਮੂਰਖ ਆਪਣੇ ਆਪ ਨੂੰ ਬੁੱਧੀਮਾਨ ਸਮਝਣ ਲੱਗੇ ਤਾਂ ਜੀਵਨ ਦੀਆਂ ਰਾਹਾਂ 'ਤੇ ਉਹ ਆਪਣਾ ਦੁਸ਼ਮਣ ਆਪ ਹੁੰਦਾ ਹੈ। ਉਹ ਹਮੇਸ਼ਾ ਗਲਤ ਕੰਮ ਕਰਨ 'ਚ ਲੱਗਿਆ ਰਹਿੰਦਾ ਹੈ, ਜਿਹੜੇ ਅਖੀਰ ਵਿੱਚ ਉਸ ਦੀ ਮੁਸੀਬਤ ਦਾ ਕਾਰਨ ਬਣਦੇ ਹਨ। ਜਿਹੜਾ ਕੰਮ ਬਾਅਦ ਵਿੱਚ ਪਛਤਾਵੇ ਦਾ ਕਾਰਨ ਬਣੇ ਅਤੇ ਜਿਹੜੇ ਬੁਰੇ ਕੰਮ ਦੀ ਕੌੜੀ ਫਸਲ ਬਾਅਦ ਵਿੱਚ ਹੰਝੂਆਂ ਦਾ ਕਾਰਨ ਬਣੇ, ਅਜਿਹਾ ਕੰਮ ਚੰਗਾ ਨਹੀਂ ਅਖਵਾ ਸਕਦਾ। ਜਿਹੜਾ ਕੰਮ ਬਾਅਦ ਵਿੱਚ ਪਛਤਾਵੇ ਦਾ ਕਾਰਨ ਨਾ ਬਣੇ ਅਤੇ ਜਿਹੜੇ ਕੰਮ ਦੀ ਮਿੱਠੇ ਫਲਾਂ ਵਰਗੀ ਫਸਲ ਸਾਡੀ ਖੁਸ਼ੀ ਦਾ ਕਾਰਨ ਬਣੇ, ਅਜਿਹਾ ਕੰਮ ਚੰਗਾ ਅਖਵਾਉਂਦਾ ਹੈ। ਮੂਰਖ ਬੰਦੇ ਨੂੰ ਮਾੜੇ ਕੰਮ ਵੀ ਮਿੱਠੇ ਲੱਗਦੇ ਹਨ, ਪਰ ਜਦ ਮਾੜੇ ਕੰਮਾਂ ਦੇ ਨਤੀਜੇ ਦੁੱਖ ਦੇਣ ਲੱਗਦੇ ਹਨ ਤਾਂ ਉਸ ਨੂੰ ਅਸਲੀਅਤ ਪਤਾ ਲੱਗਦੀ ਹੈ। ਮਾੜੇ ਕੰਮਾਂ ਨੂੰ ਕੌੜੇ ਫਲ ਲੱਗਦੇ ਹਨ ਤੇ ਮੂਰਖ ਇਹਨਾਂ ਨੂੰ ਖਾ-ਖਾ ਕੇ ਦੁਖੀ ਹੁੰਦਾ ਹੈ। ਭਾਵੇਂ ਕੋਈ ਮੂਰਖ ਮਹੀਨਿਆਂ ਦੇ ਮਹੀਨੇ ਵਰਤ ਰੱਖੇ ਤੇ ਘਾਹ ਦੀ ਨੋਕ ਜਿੰਨਾ ਭੋਜਨ ਕਿਉਂ ਨਾ ਖਾਵੇ, ਪਰ ਤਾਂ ਵੀ ਉਹ ਬੁੱਧ ਪੁਰਸ਼ਾਂ ਦੀ ਸਿਆਣਪ ਦੇ 16ਵੇਂ ਹਿੱਸੇ ਬਰਾਬਰ ਨਹੀਂ ਆ ਸਕਦਾ। ਜਿਵੇਂ ਦੁੱਧ ਇੱਕਦਮ ਖੱਟਾ ਨਹੀਂ ਹੋ ਜਾਂਦਾ, ਉਸੇ ਤਰ੍ਹਾਂ ਮਾੜੇ ਕੰਮ ਦਾ ਨਤੀਜਾ ਵੀ ਕਈ ਵਾਰ ਉਸੇ ਵਕਤ ਸਾਹਮਣੇ ਨਹੀਂ ਆਉਂਦਾ। ਮਾੜੇ ਕੰਮ ਸੁਆਹ ਹੇਠ ਲੁਕੀ ਅੱਗ ਵਾਂਗ ਹੁੰਦੇ ਹਨ, ਜਿਹੜੇ ਇੱਕ ਨਾ ਇੱਕ ਦਿਨ ਮੂਰਖ ਦੀ ਤਬਾਹੀ ਦਾ ਕਾਰਨ ਬਣਦੇ ਹਨ। ਮੂਰਖ ਦੇ ਗਿਆਨ 'ਚ ਹੋਇਆ ਵਾਧਾ ਵੀ ਉਸ ਦਾ ਕੁਝ ਨਹੀਂ ਸਵਾਰ ਸਕਦਾ, ਉਲਟਾ ਇਹ ਉਸ ਦੇ ਮਨ ਲਈ ਹਾਨੀਕਾਰਕ ਸਿੱਧ ਹੁੰਦਾ ਹੈ ਅਤੇ ਉਸ ਦੀ ਮਾੜੀ ਕਿਸਮਤ ਦਾ ਵਸੀਲਾ ਬਣਦਾ ਹੈ।
ਮੂਰਖ ਬੰਦਾ ਸਮਾਜ ਵਿੱਚ ਵਾਹ-ਵਾਹ ਕਰਵਾਉਣ ਦਾ ਇੱਛੁਕ ਹੁੰਦਾ ਹੈ। ਉਹ ਧਾਰਮਿਕ ਸਥਾਨਾਂ 'ਚ ਮੋਹਰੀ ਬਣਨਾ ਚਾਹੁੰਦਾ ਹੈ ਅਤੇ ਉਹ ਇਹ ਵੀ ਚਾਹੁੰਦਾ ਹੈ ਕਿ ਸਾਰੇ ਲੋਕ ਉਸ ਦਾ ਮਾਣ ਸਨਮਾਨ ਕਰਨ। ਘਰ ਪਰਿਵਾਰ ਵਾਲੇ ਵੀ ਅਤੇ ਸਾਧੂ ਸੰਨਿਆਸੀ ਵੀ ਮੈਨੂੰ ਕਰਨੀ ਵਾਲਾ ਮਹਾਂਪੁਰਸ਼ ਸਮਝਣ, ਉਹ ਹਰ ਕੰਮ 'ਚ ਮੇਰੀ ਸਲਾਹ ਲੈਣ। ਇਸ ਤਰ੍ਹਾਂ ਦੇ ਵਿਚਾਰ ਮੂਰਖ ਨੂੰ ਘੇਰੀ ਰੱਖਦੇ ਹਨ ਤੇ ਉਸ ਦੀ ਇੱਛਾ ਤੇ ਹਉਮੈ 'ਚ ਵਾਧਾ ਕਰਦੇ ਚਲੇ ਜਾਂਦੇ ਹਨ। ਇੱਕ ਰਾਹ ਦੁਨਿਆਵੀ ਪ੍ਰਾਪਤੀਆਂ ਦਾ ਹੈ ਤੇ ਦੂਸਰਾ ਰਾਹ ਨਿਰਵਾਣ ਵੱਲ ਜਾਂਦਾ ਹੈ। ਬੁੱਧ ਦਾ ਭਿੱਖੂ ਇਸ ਫਰਕ ਨੂੰ ਸਮਝ ਲੈਂਦਾ ਹੈ ਅਤੇ ਦੁਨਿਆਵੀ ਮਾਨ ਸਨਮਾਨ ਦਾ ਲਾਲਚ ਛੱਡ ਦਿੰਦਾ ਹੈ। ਇਸ ਤਰ੍ਹਾਂ ਉਹ ਮੁਕਤੀ ਦੀ ਤਲਾਸ਼ ਲਈ ਤੁਰ ਪੈਂਦਾ ਹੈ।